ਪਹੁੰਚੇ ਆ ਇੱਕ ਅਜਿਹੇ ਦੇਸ਼ ਦੇ ਵਿੱਚ। ਇੱਥੇ ਦੋ ਮੁਟਿਆਰਾਂ ਨੇ ਤੇ ਹਰਿੰਦਰ ਕੌਰ ਗਰੇਵਾਲ ਭੈਣ ਜਿਹੜੀ ਰੈਸਟੋਰੈਂਟ ਚਲਾਉਂਦੀ ਹੈ ਸਵੇਰ ਤੋਂ ਸ਼ੁਰੂ ਹੋ ਜਾਂਦੀ ਹੈ ਦੁਪਹਿਰ ਤੱਕ ਸਾਹ ਨਹੀਂ ਲੈਂਦੀ।
ਹਾਂ।
ਤਾਂ punjab ਤੋਂ ਇੱਥੇ ਕਦੋਂ ਆਏ ਸੀ?
ਅਸੀਂ ਮੈਂ ਦੋ ਹਜ਼ਾਰ ਸੋਲਾਂ ਚ ਆਈ ਸੀ।
16 ਚ।
ਹਾਂਜੀ, ਇਹ ਮੇਰੇ ਤੋਂ ਪਹਿਲਾਂ ਆਏ ਸੀ।
ਤੁਸੀਂ ਕਿੰਨੀ ਉਮਰ 'ਚ ਕੰਮ ਕਰਨ ਲੱਗੇ ਸੀ?
ਮੈਂ ਮੈਨੂੰ ਲੱਗਦਾ ਗਿਆਰਵੀਂ ਚ ਸੀ ਜਦੋਂ ਹਾਂਜੀ।
ਲੈ ਵੀ ਇਹ 11ਵੀਂ ਵਾਲੇ ਜਿਹੜੇ punjab 'ਚ ਨੇ ਨਾ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਮੰਮੀ ਪਾਣੀ ਬਹੁਤ ਤੁਹਾਨੂੰ ਸਲੂਟ ਬਣਦਾ ਨਾ।
ਹਾਂ ਜਦੋਂ ਪਾਰਟ ਟਾਈਮ ਕੰਮ ਕਰਨ ਲੱਗ ਗਏ।
ਜਦੋਂ ਤੁਸੀਂ ਸ਼ੁਰੂ ਕਰਦੇ ਹੋ ਮਨ 'ਚ ਕੀ ਸੀਗਾ? ਪਹਿਲਾਂ ਕੋਈ ਡਰ ਡੁਰ ਵੀ ਅਸੀਂ ਕੁੜੀਆਂ ਵਾਂ ਜਾਂ ਇੱਥੇ ਕਿਵੇਂ ਚੱਲੂ ਉਹ ਕਿਵੇਂ ਹੋਈ?
ਨਹੀਂ ਉਹ ਤਾਂ ਕੋਈ ਨਹੀਂ ਸੀ ਕਿਉਂਕਿ ਅਸੀਂ ਪਹਿਲਾਂ ਇੱਥੇ ਸੱਤ ਸਾਲ ਕੰਮ ਕੀਤਾ ਦੋਨਾਂ ਜਾਣਿਆਂ ਨੇ ਤੇ ਸਾਨੂੰ ਮਤਲਬ ਪੂਰਾ ਐਕਸਪੀਰੀਅੰਸ ਸੀਗਾ।
ਹੂੰ।
ਹਾਂ ਬਸ ਥੋੜੀ ਜਿਹੀ ਨਰਵਸ ਸੀਗੇ। ਹਾਂਜੀ ਹੋਰ ਕੁੜੀਆਂ ਵੀ ਹੈਗੀਆਂ ਆਪਣੇ ਇੰਡੀਅਨ punjabi ਕੁੜੀਆਂ। ਉਹ ਮਤਲਬ ਸ਼ਾਮ ਦੀ ਸ਼ਿਫਟ ਹੋਊਗੀ ਉਹਨਾਂ ਦੀ ਉਹ ਸ਼ਾਮ ਨੂੰ ਆਉਣਗੀਆਂ।
ਹੂੰ। ਮੋਸਟਲੀ ਉਰੇ ਕੰਮ ਗੋਰੇ ਕਰਦੇ ਨੇ ਜਾਂ punjabi ਨੇ ਸਾਰੇ?
ਹਾਂਜੀ ਮਿਕਸ ਹੀ ਆ ਗੋਰੇ ਵੀ ਆ ਤੇ ਓਰੀਜਨਲ ਵੀ ਨੇ।
ਇਹ punjab ਦੀ ਧੀ ਗੋਰਿਆਂ ਤੋਂ ਕੰਮ ਲੈਂਦੀ ਆ। ਸਵੇਰੇ ਭੈਣੇ ਕਿੰਨੇ ਵਜੇ ਆਉਂਦੇ ਹੋ?
ਅਸੀਂ ਦਸ ਵਜੇ।
10 ਵਜੇ ਆਉਂਦੇ ਹੋ।
ਹਾਂਜੀ।
ਆਪ ਹੀ ਖੋਲਦੇ ਹੋ ਆਪ ਹੀ ਸਾਰਾ ਕਲੀਨ ਅਪ ਸਾਰਾ ਕੁਝ ਹੈ ਨਾ।
ਹਾਂਜੀ। ਹਾਂਜੀ ਹਾਂਜੀ। ਮਾਸੀ ਹੋ ਜਾਂਦੀ।
ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਅਹ ਮੇਰੇ ਹਸਬੈਂਡ ਆ ਬੇਟੀ ਆ ਬੇਟਾ ਆ।
ਹਾਂ ਫਿਰ ਉਹਨਾਂ ਨੂੰ ਮੈਨੇਜ ਕਿਵੇਂ ਕਰਦੇ ਹੋ?
ਬੱਚੇ ਸਕੂਲ ਚਲ ਜਾਂਦੇ ਆ ਤੇ ਹੁਣ ਹਸਬੈਂਡ ਕੰਮ ਤੇ ਚਲ ਜਾਂਦੇ ਆ ਫਿਰ ਮੈਂ ਵੀ ਕੰਮ ਤੇ ਆ ਜਾਂਦੀ ਹਾਂ।
ਤੇ ਦੇਖੋ ਜਦੋਂ ਪਰਿਵਾਰ ਦੇ ਵਿੱਚ ਰਲ ਮਿਲ ਕੇ ਤਾਲਮੇਲ ਹੋਵੇ ਨਾ ਕਹਿੰਦੇ ਦੋ ਤਬਲਿਆਂ ਤੇ ਜਦੋਂ ਹੱਥ ਤਾਲ ਦੇ ਨਾਲ ਬਹਿੰਦੇ ਨੇ ਤਾਂ ਹੀ ਜਿਹੜਾ ਸੰਗੀਤ ਉਪਜਦਾ ਨਾ। ਉਰੇ ਕੀ ਕੀ ਹੈਗਾ ਹੋਰ?
ਜਿਵੇਂ ਫਿਸ਼ ਚਿਪਸ, ਬਰਗਰ, ਸੈਂਡਵਿਚ ਜਿਵੇਂ
ਤੁਹਾਡਾ ਵਨ ਆਫ ਫੇਵਰੇਟ
ਅਸੀਂ ਜ਼ਿਆਦਾ ਫਿਸ਼ ਹੀ ਹਾਂ ਨਹੀਂ।
ਫਿਸ਼ ਖਾਈ ਦੀ ਹੈ? ਮੈਨੂੰ ਤੁਸੀਂ ਝੂਠ ਬੋਲਦੇ ਲੱਗਦੇ ਹੋ। ਦੇਖੋ ਕੰਮ 'ਚ ਕੋਈ ਸ਼ਰਮ ਨਹੀਂ ਕੋਈ ਨਿੰਦਾ ਨਹੀਂ। ਭੈਣ ਹੁਣੀ ਉਰੇ ਰੈਸਟੋਰੈਂਟ ਚਲਾਉਂਦੀ ਨੇ ਉਰੇ ਕਾਮਯਾਬ ਨੇ। ਤੁਸੀਂ ਵੀ ਜੇ ਕਾਮਯਾਬੀ ਚਾਹੁੰਦੇ ਹੋ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਚਾਹੀਦਾ ਕੀ ਹੈ। ਮੈਨੂੰ ਲੱਗਦਾ ਵੀ ਬੰਦੇ ਦੇ ਅੰਦਰ ਹੌਸਲਾ ਚਾਹੀਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ rabbon TV ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੀ ਆਪਣੀ ਐਨਵੀ ਮਾਜਰਾ। ਪਹੁੰਚੇ ਆ australia ਦੇ ਇੱਕ ਅਜਿਹੇ ਦੇਸ਼ ਦੇ ਵਿੱਚ। ਦੇਸ਼ ਹੀ ਕਹੂੰਗੀ ਕਿਉਂਕਿ ਕੇਨਜ਼ ਮੈਨੂੰ ਨਹੀਂ ਲੱਗਿਆ ਵੀ ਇਹ ਛੋਟਾ ਜਿਹਾ ਸ਼ਹਿਰ ਆ।
ਤੇ
ਇਹ ਆਪਣੇ ਆਪ 'ਚ ਇੱਕ ਦੇਸ਼ ਆ। ਤੇ ਦੇਸ਼ ਉੱਥੇ ਕਹਿੰਦੇ ਜਿੱਥੇ punjab ਹੋਵੇ ਤਾਂ ਫਿਰ punjabi ਹੈ, punjab ਦੇਸ਼ ਹੈ australia ਦਾ, ਕੇਨਜ਼ ਦੇ ਵਿੱਚ। ਤੇ ਇੱਥੇ ਦੋ ਮੁਟਿਆਰਾਂ ਨੇ ਜਿਹੜੀਆਂ ਰੈਸਟੋਰੈਂਟ ਚਲਾਉਂਦੀਆਂ ਨੇ, ਦੇਖੋ। ਮੈਂ ਮੁਟਿਆਰਾਂ ਕਿਉਂ ਕਹਿ ਰਹੀ ਹਾਂ ਤੁਹਾਨੂੰ ਪਤਾ? ਕਿਉਂਕਿ ਇਹਨਾਂ 'ਚ ਜੋਸ਼ ਇਹੋ ਜਿਹਾ, ਜਦੋਂ ਕੰਮ ਕਰਦੀਆਂ ਨੇ ਨਾ 18 19 ਸਾਲ ਦੀ ਕੁੜੀ ਮੈਨੂੰ ਨਹੀਂ ਲੱਗਦਾ ਵੀ ਕੰਮ ਕਰ ਸਕਣਗੀਆਂ। ਸਾਡੇ ਨਾਲ ਸਾਡੇ ਭੈਣ ਨੇ, ਭੈਣੇ ਨਾਮ ਦੱਸ ਦਿਓ ਆਪਣਾ।
ਹਰਿੰਦਰ ਕੌਰ।
ਤੇ ਹਰਿੰਦਰ ਕੌਰ ਗਰੇਵਾਲ ਭੈਣ ਜਿਹੜੀ ਰੈਸਟੋਰੈਂਟ ਚਲਾਉਂਦੀ ਹੈ, ਸਵੇਰ ਤੋਂ ਸ਼ੁਰੂ ਹੋ ਜਾਂਦੀ ਹੈ, ਦੁਪਹਿਰ ਤੱਕ ਸਾਹ ਨਹੀਂ ਲੈਂਦੀ, ਰਾਤ ਤੱਕ ਤਾਂ ਘਰ ਨੂੰ ਜਾ ਕੇ ਆਰਾਮ ਨਾਲ ਭੈਣ ਡਿੱਗਦੀ ਹੈ।
ਹਾਂ।
ਭੈਣਾਂ ਨੇ ਸਾਡੇ ਨਾਲ, ਭੈਣ ਤੁਹਾਡਾ ਕੀ ਨਾਮ ਹੈ?
ਜੈਸਮੀਨ ਕੌਰ।
ਜੈਸਮੀਨ ਕੌਰ, ਹਨਾ? ਭੈਣੇ ਆਪ ਬਰਗਰ ਬਣਾਉਂਦੀ ਵੀ ਤੇ ਬਰਗਰ ਖਾਂਦੀ ਵੀ ਹੋਣੀ। ਕਿੰਨੇ ਕੁ ਬਰਗਰ ਵਧੀਆ ਲੱਗਦੇ ਨੇ?
ਕਦੀ ਕਦੀ ਖਾ ਲੈਂਦੇ ਹਾਂਜੀ।
ਆਪਦੇ ਹੱਥ ਦਾ ਸਵਾਦ ਲੱਗਦਾ ਕਿ ਭੈਣ ਦੇ ਹੱਥ ਦਾ?
ਮਤਲਬ ਜਦੋਂ ਮੈਂ ਖਾਣਾ ਹੁੰਦਾ ਫਿਰ ਇਹਨਾਂ ਤੋਂ ਬਣਵਾ ਲਈਦਾ ਜਦੋਂ ਇਹਨਾਂ ਨੇ ਖਾਣਾ ਹੁੰਦਾ ਫਿਰ ਮੈਂ ਬਣਾ ਦਿੰਦੀ।
ਤਾਂ ਇਹ ਬਣਾ ਦਿੰਦੀ ਆ।
ਹਾਂ ਹਾਂ। ਸਵੇਰੇ ਭੈਣੇ ਕਿੰਨੇ ਵਜੇ ਆਉਂਦੇ ਹੋ?
ਅਸੀਂ ਦਸ ਵਜੇ।
10 ਵਜੇ ਆਉਂਦੇ ਹੋ।
ਹਾਂਜੀ।
ਆਪ ਹੀ ਖੋਲਦੇ ਹੋ, ਆਪ ਹੀ ਸਾਰਾ ਕਲੀਨ ਅਪ ਸਾਰਾ ਕੁਝ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਕਿਵੇਂ ਸੋਚਿਆ ਜਾਂ ਕਿਵੇਂ ਪਹਿਲਾਂ punjab ਤੋਂ ਇੱਥੇ ਕਦੋਂ ਆਏ ਸੀ?
ਅਸੀਂ ਮੈਂ ਦੋ ਹਜ਼ਾਰ ਸੋਲਾਂ ਚ ਆਈ ਸੀ।
16 ਚ।
ਹਾਂਜੀ, ਇਹ ਮੇਰੇ ਤੋਂ ਪਹਿਲਾਂ ਆਏ ਸੀ।
ਮੈਂ ਦੋ ਹਜ਼ਾਰ
ਓਕੇ ਤੁਸੀਂ ਤਾਂ ਮੈਨੂੰ ਛੋਟੇ ਹੁੰਦੇ ਲੱਗਦੇ ਆਏ।
ਹਾਂਜੀ ਮੈਂ ਸਾਢੇ ਕੁ ਅੱਠ ਸਾਲ ਦੀ
ਓਕੇ ਮਿਲੇ ਕਿਵੇਂ ਜਾਂ ਸ਼ੁਰੂ ਕਿਵੇਂ ਹੋਇਆ ਰੈਸਟੋਰੈਂਟ ਜਾਂ ਕੀ?
ਕਿਉਂਕਿ ਅਸੀਂ ਆਹੀ ਕੈਫੇ ਤੇ ਦੋਨੋਂ ਇਕੱਠੀਆਂ ਕੰਮ ਕਰਦੀਆਂ ਸੀ।
ਪਹਿਲਾਂ ਕੰਮ ਕਰ
ਅੱਛਾ ਤੁਸੀਂ ਕਿੰਨੀ ਉਮਰ 'ਚ ਕੰਮ ਕਰਨ ਲੱਗੇ ਸੀ?
ਮੈਂ ਮੈਨੂੰ ਲੱਗਦਾ ਗਿਆਰਵੀਂ ਚ ਸੀ ਜਦੋਂ ਹਾਂਜੀ।
ਲੈ ਵੀ ਇਹ 11ਵੀਂ ਵਾਲੇ ਜਿਹੜੇ punjab 'ਚ ਨੇ ਨਾ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਮੰਮੀ ਪਾਣੀ ਹਨਾ?
ਹਾਂਜੀ ਪਾਰਟ ਟਾਈਮ ਕੰਮ ਕਰਨ ਲੱਗ ਗਏ। ਹਾਂਜੀ।
ਬਈ ਬਹੁਤ ਤੁਹਾਨੂੰ ਸਲੂਟ ਬਣਦਾ ਹਨਾ? ਜਦੋਂ ਤੁਸੀਂ ਸ਼ੁਰੂ ਕਰਦੇ ਹੋ ਮਨ 'ਚ ਕੀ ਸੀਗਾ? ਪਹਿਲਾਂ ਕੋਈ ਡਰ ਡੁਰ ਵੀ ਅਸੀਂ ਕੁੜੀਆਂ ਵਾਂ ਜਾਂ ਇੱਥੇ ਕਿਵੇਂ ਚੱਲੂ ਉਹ ਕਿਵੇਂ ਹੋਈ?
ਨਹੀਂ ਉਹ ਤਾਂ ਕੋਈ ਨਹੀਂ ਸੀ ਕਿਉਂਕਿ ਅਸੀਂ ਪਹਿਲਾਂ ਇੱਥੇ 7 ਸਾਲ ਕੰਮ ਕੀਤਾ ਦੋਨਾਂ ਜਾਣਿਆਂ ਨੇ ਤੇ ਸਾਨੂੰ ਮਤਲਬ ਪੂਰਾ ਐਕਸਪੀਰੀਅੰਸ ਸੀਗਾ।
ਹੂੰ।
ਹਾਂ ਬਸ ਥੋੜੀ ਜਿਹੀ ਨਰਵ ਨਰਵਸ ਸੀਗੇ ਵੀ ਜਿੱਦਾਂ ਹੁਣ ਆਪਣੇ ਤੇ ਜ਼ਿੰਮੇਵਾਰੀ ਪੈ ਜਾਣੀ ਆ ਸਾਰੀ। ਮਤਲਬ ਉੱਦਾਂ ਸਾਨੂੰ ਕੋਈ ਨਹੀਂ ਸੀਗਾ, ਸਾਰਾ ਕੁਝ ਸਾਨੂੰ ਪਤਾ ਸੀਗਾ ਵੀ ਕਿੱਦਾਂ ਆਰਡਰ ਕਰਨੇ ਆ, ਕਿੱਦਾਂ ਸਾਰਾ ਕੁਝ ਮੈਨੇਜ ਕਰਨਾ। ਥੋੜੀ ਜਿਹੀ ਉਹ ਸੀਗੀ ਨਰਵਸ ਬਸ।
ਤੇ ਉਹ ਜਿਹੜਾ ਬਾਈ ਰੱਖਿਆ ਹੋਇਆ ਵਾ ਜੌਬ ਕਰਦਾ
ਉਹ ਹਾਂਜੀ ਉਹ ਜੌਬ ਕਰਦਾ ਹੈ, ਉਹ ਜੈਸਮੀਨ ਦਾ ਬ੍ਰਦਰ ਹੈ।
ਅੱਛਾ।
ਹਾਂਜੀ।
ਮਤਲਬ ਭਾਈਚਾਰਾ ਵੀ ਹੈ ਤੇ ਕੰਮ ਵੀ ਹੈ ਹਨਾ?
ਹਾਂਜੀ ਹਾਂਜੀ ਤੇ ਕੰਮ ਵੀ ਕਰਦਾ। ਹਾਂਜੀ ਹੋਰ ਕੁੜੀਆਂ ਵੀ ਹੈਗੀਆਂ ਆਪਣੇ ਇੰਡੀਅਨ punjabi ਕੁੜੀਆਂ। ਉਹ ਮਤਲਬ ਸ਼ਾਮ ਦੀ ਸ਼ਿਫਟ ਹੋਊਗੀ ਉਹਨਾਂ ਦੀ, ਉਹ ਸ਼ਾਮ ਨੂੰ ਆਉਣਗੇ।
ਹੂੰ ਮੋਸਟਲੀ ਉਰੇ ਕੰਮ ਗੋਰੇ ਕਰਦੇ ਨੇ ਜਾਂ punjabi ਨੇ ਸਾਰੇ?
ਹਾਂਜੀ ਮਿਕਸ ਹੀ ਆ, ਗੋਰੇ ਵੀ ਆ ਤੇ ਓਰੀਜਨਲ ਵੀ ਨੇ।
ਇਹ punjab ਦੀ ਧੀ ਗੋਰਿਆਂ ਤੋਂ ਕੰਮ ਲੈਂਦੀ ਹੈ ਹੈ?
ਸਾਡਾ ਪੁਰਾਣਾ ਓਨਰ ਵੀ ਇੱਥੇ ਹੀ ਕੰਮ ਕਰਦਾ ਸਾਡੇ ਕੋਲ।
ਓਨਰ ਵੀ ਕੰਮ ਕਰਦਾ ਹੈ।
ਉਹਦੀ 3 ਵਜੇ ਸਟਾਰਟ ਆ ਸ਼ਿਫਟ।
ਉਹ ਤਾਂ ਤੁਹਾਨੂੰ ਦੇਖਦਾ ਹੋਊਗਾ ਨਾ ਵੀ ਉਹ ਦਿਨ ਸੀ ਤੇ ਆਹ ਦਿਨ ਹੈ।
ਨਹੀਂ ਹਾਂਜੀ ਪਤਾ ਨਹੀਂ ਹੁਣ ਉਹਦੀ ਫੀਲਿੰਗ ਕੀ ਹੋਊਗੀ ਸਾਡੇ ਨਾਲ ਕੰਮ ਕਰਕੇ।
ਅੱਛਾ।
ਪਰ ਸਾਨੂੰ ਹਲੇ ਵੀ ਉਹਦੇ ਤੋਂ ਡਰ ਲੱਗਦਾ ਆ, ਚਾਹੇ ਅਸੀਂ ਬੌਸ ਆ, ਕਿਉਂਕਿ ਪਤਾ ਇੱਕ ਤਾਂ ਸਾਡੇ ਬੌਸ ਰਹੇ ਆ ਪਹਿਲਾਂ ਹਨਾ, ਇੱਕ ਉਹ ਸਾਡੇ ਤੋਂ ਸੀਨੀਅਰ ਆ।
ਕਿਉਂ? ਹੂੰ।
ਮਤਲਬ ਜਿਵੇਂ ਆਪਣੇ punjab 'ਚ ਆਪਾਂ ਨੂੰ ਐਂ ਡਰ ਹੁੰਦਾ ਵੀ ਵੱਡੇ, ਹਾਂਜੀ ਉਹ ਸਾਡੇ ਦਿਲ 'ਚ ਹਮੇਸ਼ਾ ਹੀ ਪਤਾ ਨਹੀਂ ਰਹੂਗਾ ਹੀ।
ਹੂੰ ਵੀ ਉਹ ਵੱਡਾ ਵੱਡਾ ਹੀ ਰਹਿੰਦਾ। ਹੂੰ। ਸਵੇਰ ਤੋਂ ਕਿੰਨੇ ਤੋਂ ਕਿੰਨੇ ਸ਼ਿਫਟ ਹੁੰਦੀ ਹੈ ਤੁਹਾਡੀ?
ਚਾਹੇ ਦਸ ਤੋਂ ਅੱਠ।
10 ਤੋਂ 8 ਥੱਕ ਜਾਂਦੇ ਹੋ ਜਾਂ ਕੋਈ ਕਿਵੇਂ?
ਹਾਂਜੀ। ਹਾਂਜੀ ਥੱਕ ਜਿੱਦਣ ਜ਼ਿਆਦਾ ਬਿਜ਼ੀ ਹੁੰਦਾ ਉਦੋਂ ਮਤਲਬ ਥੱਕ ਜਾਂਦੇ, ਰਾਤ ਤੱਕ ਤਾਂ ਫਿਰ ਬਸ ਹੀ ਹੋ ਜਾਂਦੇ ਆ।
ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਮੇਰੇ ਹਸਬੈਂਡ ਆ, ਬੇਟੀ ਆ, ਬੇਟਾ ਆ।
ਹਾਂ ਫਿਰ ਉਹਨਾਂ ਨੂੰ ਮੈਨੇਜ ਕਿਵੇਂ ਕਰਦੇ ਹੋ?
ਉਹਨਾਂ ਨੂੰ ਬੱਚੇ ਸਕੂਲ ਚਲ ਜਾਂਦੇ ਆ ਤੇ ਹੁਣ ਹਸਬੈਂਡ ਕੰਮ ਤੇ ਚਲ ਜਾਂਦੇ ਆ, ਫਿਰ ਮੈਂ ਵੀ ਕੰਮ ਤੇ ਆ ਜਾਂਦੀ ਹਾਂ।
ਹੂੰ। ਹਾਂ ਪਰਿਵਾਰ ਉਵੇਂ ਵਧੀਆ ਮਤਲਬ Support ਹੈ ਪੂਰੀ ਤੁਹਾਨੂੰ?
ਹਾਂਜੀ ਹਾਂਜੀ ਸਾਰੇ ਸਪੋਰਟ, ਹਾਂਜੀ ਪੂਰੀ ਸਪੋਰਟ ਆ ਜੀ, ਤਾਂ ਹੀ ਚੱਲੀ ਜਾਂਦਾ ਇਹ ਕੰਮ।
ਹੂੰ ਹੂੰ। ਬਾਈ ਕੁਛ ਕਹਿੰਦਾ ਤਾਂ ਨਹੀਂ ਸਾਡਾ? ਵੀ ਲੈ ਹੁਣ ਤੂੰ ਚੱਲੀ ਰੈਸਟੋਰੈਂਟ ਤੇ ਪਰਸ ਪਾ ਕੇ ਉਹ ਵਾਲਾ ਕੰਮ ਤਾਂ ਨਹੀਂ?
ਨਹੀਂ ਨਹੀਂ ਏਦਾਂ ਦੀ ਕੋਈ ਗੱਲ ਨਹੀਂ।
ਹੂੰ ਵੀ ਮੈਂ ਤਾਂ ਭਾਬੀ ਕਹੂੰਗੀ ਕਿਉਂਕਿ ਮੈਂ ਬਾਈ ਨੂੰ ਬ੍ਰਦਰ ਬਣਾਇਆ ਤੇ ਬਾਈ ਦਾ ਸੁਭਾਅ ਵੀ ਬਹੁਤ ਵਧੀਆ ਭਾਬੀ ਦਾ ਸੁਭਾਅ ਵੀ ਬਹੁਤ ਵਧੀਆ। ਤੇ ਦੇਖੋ ਜਦੋਂ ਪਰਿਵਾਰ ਦੇ ਵਿੱਚ ਰਲ ਮਿਲ ਕੇ ਤਾਲਮੇਲ ਹੋਵੇ ਨਾ ਕਹਿੰਦੇ ਦੋ ਤਬਲਿਆਂ ਤੇ ਜਦੋਂ ਹੱਥ ਤਾਲ ਦੇ ਨਾਲ ਬਹਿੰਦੇ ਨੇ ਤਾਂ ਹੀ ਜਿਹੜਾ ਸੰਗੀਤ ਉਪਜਦਾ ਨਾ। ਤੁਸੀਂ ਜਦੋਂ ਕੰਮ ਕਰਦੇ ਹੋ ਕਿੰਨੀ ਕੁ ਸਪੀਡ ਹੁੰਦੀ ਹੈ ਜਾਂ ਕਿੰਨਾ ਕੁ ਲੱਗ ਜਾਂਦਾ ਵੀ ਹਾਂ ਅੱਜ ਅਸੀਂ ਥੱਕ ਗਏ ਕੋਈ ਇਦਾਂ ਦੀ ਗੱਲਬਾਤ?
ਮਤਲਬ ਡਿਪੈਂਡ ਕਰਦਾ, ਜਿੱਦਾਂ ਵੀਕਐਂਡ ਜ਼ਿਆਦਾ ਬਿਜ਼ੀ ਹੁੰਦਾ ਉਦੋਂ ਮਤਲਬ ਫਿਰ ਸਾਡੀ ਜ਼ਿਆਦਾ ਭੱਜ ਨੱਠ ਹੁੰਦੀ ਆ, ਉਦੋਂ ਅਸੀਂ ਜ਼ਿਆਦਾ ਥੱਕ ਜਾਂਦੇ ਆ। ਵੀਕ ਡੇਜ ਨਾਰਮਲ ਹੁੰਦਾ ਉਦੋਂ ਉਦੋਂ ਨਹੀਂ ਕੋਈ ਇੰਨੀ ਪ੍ਰੋਬਲਮ।
ਸਕਸੈਸਫੁਲ ਹੋਣ ਦੇ ਲਈ ਕੀ ਲੱਗਦਾ ਕੀ ਚਾਹੀਦਾ? ਸੰਦੇਸ਼ ਮੈਂ ਤਾਂ ਕੁ- ਦੇਣਾ ਹੋਵੇ ਮੇਰੇ ਵਰਗੇ ਢਿੱਲਿਆਂ ਜਿਹੇ ਬੰਦਿਆਂ ਨੂੰ।
ਵੀ ਮਿਹਨਤ ਕਰੋ।
ਹਾਂ।
ਬਸ।
ਮਿਹਨਤ 'ਚ ਕੋਈ ਸ਼ਰਮ ਆ?
ਮਿਹਨਤ 'ਚ ਨਹੀਂ ਕੋਈ ਸ਼ਰਮ ਨਹੀਂ ਹੈਗੀ ਕੰਮ ਜਿਹੜਾ ਵੀ ਹੈਗਾ ਆ ਉਹ 'ਚ ਕੋਈ ਸ਼ਰਮ ਨਹੀਂ ਹੈਗੀ।
ਹਾਂ। ਇੱਥੇ ਤੁਸੀਂ ਹੁਣ ਰੈਸਟੋਰੈਂਟ ਚਲਾਉਂਦੇ ਹੋ ਨਾ ਆਪਦੀ ਟੌਰ ਆ, ਤੁਸੀਂ ਮਾਲਕ ਵੀ ਹੋ ਤੇ EMPLOYE ਵੀ ਹੋ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਕੀ ਕਹੋਗੇ? ਇਹ ਤਾਂ ਭੈਣ ਗੋਲ ਗੱਪਾ ਹੀ ਹੈ।
ਕਿਆ
ਉਰੇ ਮੈਂ ਕਹਿੰਦੀ ਹਾਂ ਤੁਸੀਂ ਗੋਲ ਗੱਪੇ ਦੀ ਸਟਾਲ ਲਾਓ ਵੱਧ ਨਹੀਂ ਚੱਲੂ।
ਆਹ ਕਰ ਲੈਂਦੇ ਸ਼ੁਰੂ।
ਹੈਂ? ਤੁਸੀਂ ਤਾਂ ਐਂ ਕਹੋਗੇ ਤੁਸੀਂ ਲੈਣਾ ਤੁਸੀਂ ਲਓਗੇ।
ਆਹੋ।
ਐ ਕਹਿੰਦੇ ਹੁੰਦੇ ਹੋ।
ਹਾਂਜੀ।
ਫਿਰ ਇੱਥੇ ਜੇ ਮੋਸਟਲੀ ਤੁਹਾਨੂੰ ਤਾਂ ਆਰਡਰ ਬਰਗਰਾਂ ਦੇ ਹੀ ਆਉਂਦੇ ਹੋਣੇ ਨੇ।
ਨਹੀਂ ਫਿਸ਼ ਚਿਪਸ ਵੀ ਆ ਤੇ ਬਰਗਰ ਵੀ ਆ।
ਤੇ ਮਿਲਕ ਸ਼ੇਕ ਵੀ ਆ, ਆਪਣੇ ਕੌਫੀਆਂ ਵੀ ਆ
ਤੇ ਕਾਫੀ
ਆਹਾਂ।
ਸੈਂਡਵਿਚ ਵਗੈਰਾ।
ਨਹੀਂ ਮੈਨੂੰ ਤਾਂ ਭੈਣ ਨੂੰ ਦੇਖ ਕੇ ਮੈਂ ਖਾਣ ਚਿਪਸ ਆਉਂਗੀ ਪਰ ਭੈਣ ਨੂੰ ਦੇਖ ਕੇ ਬਰਗਰ ਯਾਦ ਆ ਜਾਣਾ।
ਹਾਂਜੀ।
ਐਂ ਤਾਂ ਨਹੀਂ ਹੁੰਦਾ ਕੋਈ।
ਨਹੀਂ ਨਹੀਂ।
ਆਰਡਰ ਤਾਂ ਇੰਗਲਿਸ਼ 'ਚ ਹੀ ਆਉਂਦੇ ਹੋਣਗੇ ਹਨਾ।
ਹਾਂਜੀ ਇੰਗਲਿਸ਼ ਹੀ ਮੇਨਲੀ ਤੇ ਗੋਰੇ
ਮੇਰੇ ਵਾਲੀ ਇੰਗਲਿਸ਼ ਤਾਂ ਨਹੀਂ ਤੁਹਾਡੀ। ਮੇਰੀ ਥੋੜੀ ਜਿਹੀ ਪੂਅਰ ਪੂਅਰ ਜਿਹੀ ਆ।
ਨਹੀਂ।
ਮੈਂ ਪਹਿਲੇ ਹੀ ਕਹਿ ਦਿੰਦੀ ਹਾਂ, ਜਦੋਂ ਵੀ ਮੈਨੂੰ ਕੋਈ ਗੱਲਬਾਤ ਜੀ ਹੋਵੇ ਨਾ ਮੈਂ ਪਹਿਲੇ ਇਹਨੂੰ ਕਹਿੰਦਾ my English so poor so you please try to understand what the reason behind that ਤੇ ਫਿਰ ਉਹ ਸਮਝ ਸਮਝ ਲੈਂਦੇ ਨੇ।
ਹਾਂਜੀ।
ਐਂ ਆ ਨਾ ਮੇਰਾ ਤਾਂ ਮੈਂ ਤੁਹਾਡਾ ਦੇਸੀ ਆ।
ਅਸੀਂ ਸਮਝ ਲਈ।
ਮੇਰੀ ਤਾਂ ਐਂ ਆ ਸਿੱਧੀ ਜੀ ਮੈਂ ਤੁਹਾਨੂੰ ਦੱਸਾਂ।
ਨਹੀਂ ਸਾਡੀ ਵੀ ਐਂ ਹੋਈ ਆ ਬਸ ਅਸੀਂ ਵੀ ਐਂ ਸਮਝ ਲੈਂਦੇ ਹਾਂ।
ਮੈਂ ਪਰਸੋਂ ਚੌਥੇ ਗਈ ਕਿਸੇ ਦੇ ਘਰੇ ਉਹਨਾਂ ਦੇ ਨਾ ਪੀਓਪੀ ਨਹੀਂ ਆਪਣੀ ਕੰਧਾਂ ਤੇ ਲੱਗੀ ਹੁੰਦੀ ਉਹਨਾਂ ਨੇ ਆਪਣਾ ਉਹ ਭਰਿਆ ਹੋਇਆ ਵਾਲ
ਹਾਂਜੀ।
ਹੂੰ ਹੂੰ ਹੂੰ।
ਟੋਆ ਜਿਹਾ ਪੈ ਗਿਆ ਸੀ। ਔਰ ਉਰੇ ਦੋਸਤੋ ਜਦੋਂ ਕੰਧਾਂ ਦੇ ਵਿੱਚ ਟੋਏ ਪੈ ਜਾਂਦੇ ਨੇ ਨਾ ਜਿਵੇਂ ਆਪਣੇ ਇੰਡੀਆ ਬਿਰਲਾ ਪੁੱਟੀ ਕਰਦੇ ਨੇ ਉਹ ਜਿਹਾ ਇੱਕ ਪੈਕੇਟ ਜਿਹਾ ਹੁੰਦਾ ਵਾ ਉਹ ਕੱਢ ਕੇ ਐਵੇਂ ਲਾਉਣਾ ਹੁੰਦਾ ਹਨਾ। ਉਹਨੂੰ ਦੇਖ ਕੇ ਮੈਨੂੰ ਇਹ ਹੋਵੇ ਵੀ ਇਹਨਾਂ ਨੂੰ ਸ਼ਾਇਦ ਪਤਾ ਨਹੀਂ ਉਹਨਾਂ ਨੂੰ ਮੈਂ ਦੱਸਦਾ ਮੈਨੂੰ ਮੇਰੀ ਪੂਰੀ ਅੰਗਰੇਜ਼ੀ ਨਿਕਲੀ ਨਹੀਂ ਮੈਂ ਉਹਨੂੰ ਟਰਾਈ ਪਤਾ ਕਿਵੇਂ ਕੀਤਾ ਮੈਂ ਕਿਹਾ there is the wet there is a hard material also to clean ਦਾ ਹਨਾ।
hmm.
ਉਹ ਸਮਝੇ ਨਾ ਸੈਂਡ ਸੈਂਡ ਮੈਂ ਉਹਨੂੰ ਐ ਕਹੀ ਜਾਵਾਂ। ਫਿਰ ਉਹਨੂੰ ਮੈਂ ਫਿਰ ਆਪਣੇ ਘਰ ਵਾਲੇ ਨੂੰ ਪੁੱਛਿਆ ਫਿਰ ਮੈਂ ਉਹਨੂੰ ਕਿਹਾ ਵੀ ਐਵੇਂ ਐਵੇਂ ਕਿਵੇਂ ਉਹਨੇ ਫਿਰ ਦੱਸਿਆ ਉਹਨੂੰ ਵੀ there is a packet with the sand to clean the wall ਫਿਰ ਇਦਾਂ ਹਨਾ ਮੈਨੂੰ ਆਉਂਦੀ ਆ ਪਰ ਮੇਰੀ ਮੌਕੇ ਤੇ ਨਿਕਲਦੀ ਨਹੀਂ ਹੁੰਦੀ ਅੜ ਜੇ ਜਾਂਦੀ ਆ। ਤੁਹਾਡੀ ਤਾਂ ਨਹੀਂ ਹੈਗੀ ਐਵੇਂ?
ਨਹੀਂ ਨਹੀਂ।
ਉਰੇ ਕੀ ਕੀ ਹੈਗਾ ਹੋਰ?
ਜਿਵੇਂ ਫਿਸ਼ ਚਿਪਸ ਬਰਗਰ ਸੈਂਡਵਿਚ ਜਿਵੇਂ
ਤੁਹਾਡਾ ਵਨ ਆਫ ਫੇਵਰਿਟ
ਅਸੀਂ ਜ਼ਿਆਦਾ ਫਿਸ਼ ਹੀ ਹਾਂਜੀ।
ਫਿਸ਼ ਖਾਈ ਦੀ ਆ? ਮੈਨੂੰ ਤੁਸੀਂ ਝੂਠ ਬੋਲਦੇ ਲੱਗਦੇ ਹੋ।
ਨਹੀਂ।
ਨਹੀਂ ਫੇਰ ਫਿਸ਼ ਬਰਗਰ
ਬਰਗਰ ਤਾਂ ਨਹੀਂ ਖਾਂਦੇ?
ਨਹੀਂ ਫਿਸ਼ ਬਰਗਰ ਵੀ ਖਾ
ਖਾ ਲੈਂਦੀ ਆ।
ਅੱਛਾ ਦੇਖੋ ਬਈ ਕੁੜੀ ਉੱਪਰਲਾ ਨਹੀਂ ਛੱਡਦੀ ਵਿੱਚ ਨੂੰ ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਵੀ ਉੱਪਰ ਕਾਂਗਰਸ ਥੱਲੇ ਮੋਦੀ ਵਿਚਾਲੇ ਅੰਬਾਨੀ ਅਡਾਨੀ ਇਹ ਅੰਬਾਨੀ ਅਡਾਨੀ ਵਾਲਾ ਕੰਮ ਆ ਇਹਨਾਂ ਦਾ। ਕੰਮ ਨੂੰ ਕੀ ਕਵੇਂ ਦੇਖੋ ਕੰਮ 'ਚ ਕੋਈ ਸ਼ਰਮ ਨਹੀਂ ਕੋਈ ਨਿੰਦਾ ਨਹੀਂ ਭੈਣ ਹੁਣੀ ਉਰੇ ਰੈਸਟੋਰੈਂਟ ਚਲਾਉਂਦੀ ਨੇ ਉਰੇ ਕਾਮਯਾਬ ਨੇ। ਤੁਸੀਂ ਵੀ ਜੇ ਕਾਮਯਾਬੀ ਚਾਹੁੰਦੇ ਹੋ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਚਾਹੀਦਾ ਕੀ ਹੈ। ਮੈਨੂੰ ਲੱਗਦਾ ਵੀ ਬੰਦੇ ਦੇ ਅੰਦਰ ਹੌਸਲਾ ਚਾਹੀਦਾ। ਇਹ ਭੈਣਾਂ ਦੇ ਅੰਦਰ ਉਹ ਦੋਨਾਂ ਹੈ ਕਿਉਂਕਿ ਜਿਹੜਾ ਕੰਮ ਇਹ ਭੈਣ ਹੁਣੀ ਕਰਦੀਆਂ ਨੇ ਉਰੇ ਸਵੇਰੇ ਤੋਂ ਸ਼ੁਰੂ ਹੋ ਜਾਂਦੀਆਂ ਨੇ ਰਾਤ ਨੂੰ ਜਾਂਦੀਆਂ ਨੇ ਹਨੇਰੇ ਹੁੰਦੇ ਹੋਏ ਤੇ ਜਿਹੜੀ ਆਪਣੀ ਗਰੇਵਾਲ ਭੈਣ ਹੈ ਨਾ ਤੇ ਭਾ- ਭੈਣ ਬਟਰ ਲਾਉਂਦੀ ਹੈ। ਭੈਣੇ ਉਰੇ ਬਟਰ ਲੋਕਾਂ ਨੂੰ ਤਾਂ ਨਹੀਂ ਲਾਉਣਾ ਪੈਂਦਾ।
ਨਹੀਂ ਥੋੜਾ ਬਹੁਤ ਲਾਉਣਾ ਪੈਂਦਾ ਕਸਟਮਰਾਂ ਨੂੰ।
ਉਰੇ ਮਤਲਬ ਸਟੂਡੈਂਟ ਲਾਈਫ ਕਿੰਨੀ ਕੁ ਤੁਹਾਨੂੰ ਕਿੰਨਾ ਕੁ ਜ਼ਿਆਦਾ ਸਕਸੈਸਫੁਲ ਹੋਣ ਦੇ ਲਈ ਕੰਮ ਕਰਨਾ ਪਿਆ? ਆਪਾਂ ਚਲੋ ਬਿਹਾਈਂਡ ਦਾ ਨਾ ਸਟੋਰੀ ਤੁਹਾਡੀ ਵਧੀਆ ਜੀ। ਕਿਵੇਂ ਤੁਸੀਂ ਮੈਨੂੰ ਦੱਸਿਆ ਸੀ ਆਫ ਦਾ ਕੈਮਰਾ ਬਾਈ ਹੋਣਾ ਨੇ ਵੀ ਵੀ ਬਹੁਤ ਮਤਲਬ ਦੇਖਣ ਤੋਂ ਬਾਅਦ ਫਿਰ ਕਿਤੇ ਜਾ ਕੇ ਸੌਖ ਮਿਲਦੀ ਹੈ ਨਾ।
ਹੂੰ
ਤੁਹਾਡੇ ਨਾਲ ਵੀ ਹੋਇਆ ਐਵੇਂ?
ਹਾਂਜੀ। ਹਾਂਜੀ, ਜਿੱਦਾਂ ਮਤਲਬ ਅਸੀਂ ਇੱਥੇ ਆਏ ਸੀ, ਸਾਡਾ ਕੋਈ ਵੀ ਨਹੀਂ ਸੀਗਾ। ਮਤਲਬ ਇਦਾਂ ਹੀ ਹੌਲੀ ਹੌਲੀ ਫਰੈਂਡ ਸਰਕਲ ਬਣਿਆ। ਮਤਲਬ ਪਹਿਲਾਂ ਤਾਂ ਸਾਨੂੰ ਔਖਾ ਹੀ ਹੁੰਦਾ ਸਾਰੇ ਬੰਦਿਆਂ ਨੂੰ ਵੀ ਜਦੋਂ ਬੰਦਾ ਆਉਂਦਾ ਆ, ਕੋਈ ਮੂਹਰੇ ਹੋਵੇ ਨਾ ਉਹਨਾਂ ਨੂੰ ਹੈਲਪ ਕਰਨ ਵਾਲਾ।
ਤੁਹਾਡੇ ਨਾਲ ਸੀਗਾ ਐਵੇਂ?
ਹਾਂਜੀ, ਕਿਉਂਕਿ ਸਾਡਾ ਇੱਥੇ ਕੋਈ ਨਹੀਂ ਸੀਗਾ। ਮਤਲਬ australia 'ਚ ਹੈਗੇ ਆ, ਪਰ ਇਹ ਏਰੀਏ 'ਚ ਸਾਡਾ ਕੋਈ ਨਹੀਂ ਸੀਗਾ। ਫਿਰ ਇਦਾਂ ਹੀ ਅਸੀਂ ਜਦੋਂ ਆਏ ਤਾਂ ਉਹ ਫਿਰ ਫਰੈਂਡ ਸਰਕਲ ਬਣਿਆ ਸਾਡਾ। ਸਾਡੇ ਫਰੈਂਡ ਸਰਕਲ ਵੀ ਮਤਲਬ ਬਹੁਤ ਵਧੀਆ ਵਾ, ਸਾਰੇ ਹੈਲਪਫੁੱਲ ਨੇ। ਮਤਲਬ ਇੱਦਾਂ ਨਹੀਂ ਹੈਗਾ ਵੀ ਉਹਨਾਂ ਨੂੰ ਕੋਈ ਫੋਰਮੈਲਿਟੀ ਆ, ਮਤਲਬ ਜੇ ਕੋਈ ਵੀ ਕਿਸੇ ਦੇ ਘਰੇ ਦੁੱਖ ਸੁੱਖ ਹੁੰਦਾ ਆ, ਮਤਲਬ ਉਹ ਆਪਣੇ ਆਪ ਬਿਨਾਂ ਸੱਦੇ ਪਹੁੰਚ ਜਾਂਦੇ ਆ।
ਕੋਈ ਇਦਾਂ ਦਾ ਦਿਨ ਯਾਦ ਆਉਂਦਾ ਕਦੇ ਕੰਮ ਕਰਦੇ ਹੋਏ ਵੀ ਯਾਰ ਉਹ ਦਿਨ ਵੀ ਸੀ ਤੇ ਆਹ ਦਿਨ ਵੀ ਨੇ ਨਾ, ਕੋਈ ਇਦਾਂ ਦਾ ਪਲ?
ਉਹ ਤਾਂ ਬਹੁਤ
ਹੂੰ ਹੂੰ। ਚਲੋ ਇਹ ਵੀ ਨਾ ਹਾਸੇ ਦੇ ਨਾਲ ਕਹਿੰਦੇ ਜਿਹੜੀ ਚੀਜ਼ ਹਾਸੇ ਦੇ ਪਿੱਛੇ ਰਹਿ ਕੇ ਲੁਕ ਜਾਵੇ ਉਹਦੇ ਵਰਗੀ ਰੀਸ ਨਹੀਂ ਕੋਈ। ਕਹਿੰਦੇ ਦੁੱਖ ਜੇ ਆਉਂਦੇ ਨੇ ਭੁੱਲਣ ਵਾਲੇ ਹੋਣ ਤਾਂ ਫਿਰ ਉਦੋਂ ਵਧੀਆ ਕੋਈ ਗੱਲ ਨਹੀਂ ਹੁੰਦੀ। ਅੱਜ ਦੇ ਲਈ ਬਸ ਇੰਨਾ ਹੀ। ਦੇਖਦੇ ਰਹੋ, ਪਿਆਰ ਦਿੰਦੇ ਰਹੋ, ਭੈਣ ਉਹਨਾਂ ਨੂੰ ਸਪੋਰਟ ਕਰਿਓ ਤੇ ਲਾਈਕ ਕਰਕੇ ਦੱਸਿਓ ਭੈਣ ਉਹਨਾਂ ਦੀ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ। ਧੰਨਵਾਦ।